ਹਾਂ ਵੀ ਦੋਸਤੋ, ਕੀ ਹਾਲ ਚਾਲ? ਉਮੀਦ ਆ ਸਾਰੇ ਵਧੀਆ ਹੋਣਗੇ। ਦੋਸਤੋ, ਇੱਕ ਬਿਮਾਰੀ ਆ ਬਹੁਤ ਵੱਡੀ, ਜਿਹਦਾ ਕੋਈ ਵੀ ਇਲਾਜ ਨਹੀਂ ਹੈਗਾ, ਤੇ ਉਹ ਹੈਗੀ ਆ ਚਿੰਤਾ। ਚਿੰਤਾ ਜ਼ਿਆਦਾ ਕਰਨ ਦਾ ਕੋਈ ਵੀ ਫਾਇਦਾ ਨਹੀਂ, ਨਾ ਚਿੰਤਾ ਕਰਨ ਦੇ ਨਾਲ ਕੋਈ ਹੱਲ ਹੈ। ਚਿੰਤਾ ਇੱਕ ਬਹੁਤ ਵੱਡੀ ਬਿਮਾਰੀ ਹੈ ਤੇ ਜਿਹੜੀ ਚਿੰਤਾ ਹੈ, ਉਹ ਬੰਦੇ ਨੂੰ ਅੰਦਰੋਂ ਅੰਦਰੀ ਜਿਹੜੀ ਆ ਉਹ ਮਾਰ ਦਿੰਦੀ ਹੈ। ਇਸ ਕਰਕੇ ਚਿੰਤਾ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੈਗਾ। ਇਸ ਦੁਨੀਆ ਦੇ ਉੱਤੇ ਬਹੁਤ ਲੋਕ ਤੁਹਾਨੂੰ ਇਹੋ ਜਿਹੇ ਮਿਲ ਜਾਣਗੇ ਕਿ ਜਿਹੜੇ ਬਹੁਤ ਹੀ ਜ਼ਿਆਦਾ ਤੰਗ ਪਰੇਸ਼ਾਨ ਨੇ। ਕਿਸੇ ਦੇ ਘਰੇ ਰੋਟੀ ਨਹੀਂ ਪੱਕਦੀ, ਕਿਸੇ ਦੇ ਘਰੇ ਸ਼ਾਮ ਨੂੰ ਖਾਣ ਨੂੰ ਕੁਛ ਨਹੀਂ ਹੈਗਾ, ਕਿਸੇ ਦਾ ਸਵੇਰ ਮੌਕੇ ਕੋਈ ਏਮ ਨਹੀਂ ਹੈਗਾ ਕਿ ਉਹਨੇ ਅੱਜ ਕਿੱਥੇ ਕੰਮ ਕਰਨਾ, ਕਿੱਥੇ ਦਿਹਾੜੀ ਲਾਉਣੀ ਆ ਤੇ ਫੇਰ ਬੱਚਿਆਂ ਨੂੰ ਰੋਟੀ। ਜੇ ਚਿੰਤਾ ਕਰੋਗੇ, ਚਿੰਤਾ ਕਰਨ ਦੇ ਨਾਲ ਤੁਹਾਨੂੰ ਦੁੱਖ ਜ਼ਿਆਦਾ ਆਉਣਗੇ। ਇਹਦਾ ਹੱਲ ਇਹੀ ਹੈ ਕਿ ਤੁਸੀਂ ਚਿੰਤਾ ਨੂੰ ਸਾਈਡ 'ਤੇ ਕਰਕੇ ਤੇ ਤੁਹਾਨੂੰ ਜਿਹੜੀ ਜ਼ਿੰਦਗੀ ਰੱਬ ਨੇ ਦਿੱਤੀ ਹੈ, ਹੋਰ ਰੁਝੇਵਿਆਂ ਚੋਂ ਬਾਹਰ ਨਿਕਲ ਕੇ ਆਪਣੀ ਮਿਹਨਤ ਕਰਨੀ ਜਾਰੀ ਰੱਖੋ। ਤੁਹਾਨੂੰ ਕਿਸੇ ਨਾ ਕਿਸੇ ਦਿਨ ਤੁਹਾਨੂੰ ਆਪਦੀ ਜਿਹੜਾ ਰਾਹ ਹੈ, ਜਿੱਥੇ ਤੁਸੀਂ ਪਹੁੰਚਣਾ ਚਾਹੁੰਦੇ ਹੋ, ਉਹ ਪਹੁੰਚ ਜਾਓਗੇ। ਅਗਰ ਜੇ ਤੁਸੀਂ ਚਿੰਤਾ ਕਰਕੇ ਘਰੇ ਬੈਠੇ ਰਹੇ ਤੇ ਇਹ ਸੋਚੀ ਗਏ ਕਿ ਜੀ ਮੇਰਾ ਕੁਛ ਹੋਣਾ ਨਹੀਂ, ਮੈਥੋਂ ਕੁਛ ਹੋਣਾ ਨਹੀਂ, ਮੇਰੇ ਬੱਚਿਆਂ ਦਾ ਕੀ ਹੋਊ, ਮੇਰੇ ਕੋਲੇ ਮਕਾਨ ਨਹੀਂ ਹੈਗਾ, ਮੇਰੇ ਕੋਲੇ ਜਾਇਦਾਦ ਨਹੀਂ ਹੈਗੀ, ਮੇਰੇ ਕੋਲੇ ਪੈਸਾ ਨਹੀਂ ਹੈਗਾ, ਮੇਰੇ ਕੋਲੇ ਗੱਡੀ ਨਹੀਂ ਹੈਗੀ, ਤੇ ਕਿਸੇ ਇਸੇ ਚੱਕਰ ਦੇ ਵਿੱਚ ਤੁਹਾਡੀ ਜ਼ਿੰਦਗੀ ਆ ਜੋ ਉਹ ਖਰਾਬ ਨਾ ਹੋ ਜੇ, ਜਾਂ ਜ਼ਿੰਦਗੀ ਜਿਹੜੀ ਆ ਤੁਹਾਡੀ ਰੁਕ ਨਾ ਜਾਵੇ, ਜਾਂ ਤੁਸੀਂ ਅੰਦਰੋਂ ਅੰਦਰੀ ਇਹ ਦੁੱਖ ਪਾਲ ਕੇ ਬਹੁਤ ਵੱਡਾ ਕਰ ਲਵੋ ਕਿ ਉਦੋਂ ਬਾਅਦ ਤੁਹਾਨੂੰ ਇਹ ਚਿੰਤਾ ਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੋ ਜਾਵੇ। ਇਸ ਦੁਨੀਆ ਦੇ ਉੱਪਰ ਬੜੇ ਲੋਕ ਆ ਜਿਹੜੇ ਰਾਤ ਨੂੰ ਖਾ ਕੇ ਸੌਂਦੇ ਆ ਤੇ ਸਵੇਰ ਨੂੰ ਉਹਨਾਂ ਨੂੰ। ਜੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਇਸ ਚਿੰਤਾ ਚੋਂ ਬਾਹਰ ਨਿਕਲ ਗਏ, ਤੇ ਤੁਸੀਂ ਆਪਣੀ ਜ਼ਿੰਦਗੀ ਨੂੰ ਚਿੰਤਾ ਨੂੰ ਸਾਈਡ 'ਤੇ ਰੱਖ ਕੇ ਸਹੀ ਜਿਉਣਾ ਸਿੱਖੋ ਤੇ ਸਹੀ ਮਸਲੇ ਦਾ ਹੱਲ ਤੁਹਾਨੂੰ ਆਪੇ ਮਿਲ ਜਾਣਾ ਹੈ। ਦੁਨੀਆ ਬੜੀ ਵੱਡੀ ਆ, ਇੱਥੇ ਬੜੇ ਲੋਕ ਦੁਖੀ ਨੇ, ਬੜੇ ਸੁਖੀ ਨੇ। ਜਿੰਨੇ ਜ਼ਿਆਦਾ ਸੁਖੀ ਨੇ, ਉਨੇ ਲੋਕ ਜ਼ਿਆਦਾ ਦੁਖੀ ਨੇ। ਇਸ ਕਰਕੇ ਵੀਰੋ, ਚਿੰਤਾ ਨਾ ਕਰਿਆ ਕਰੋ, ਚਿੰਤਾ ਦੇ ਨਾਲ ਕੋਈ ਹੱਲ ਨਹੀਂ ਹੈਗਾ। ਚਿੰਤਾ ਕਰਨੀ ਸਾਰਿਆਂ ਤੋਂ ਵੱਡੀ ਗਲਤੀ ਹੈ ਜਿਹੜੀ ਤੁਹਾਡੀ ਜ਼ਿੰਦਗੀ ਲੈ ਸਕਦੀ ਹੈ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ। ਧੰਨਵਾਦ।